ਵਿੱਚ ਨਾ ਡਿੱਗ ਪਵੇ ਰੱਖਿਆ ਤੂੰ। ਅੱਛਾ, ਉਹ ਰੱਖਿਆ ਤੂੰ। ਦੋ ਪਏ ਤੇ ਕੋਈ ਗੱਲ ਨਹੀਂ, ਇਹ ਦੋ ਪਏ।
ਆਹ ਵੇਖ ਲੰਬੀ ਆ, ਇਹ ਲੰਬੀ ਹੈ।
ਧਿਆਨ ਨਾਲ ਜਾਈ।
ਗਾਣਾ ਜਾ ਬੜਾ ਤੂੰ।
ਚੰਗਾ।
ਆ ਤਾਂ ਇਹ ਪੈਰਾਂ 'ਚ ਬਾਈ ਦੇ।
ਨਹੀਂ, ਇਹ ਨੇੜੇ ਲਾਓ ਇਹਦੇ ਕੋਲੇ ਤੈਨੂੰ ਚੱਲ ਪੈਣੀ ਹੁਣ, ਤੂੰ ਦੂਰ ਨਾ ਜਾ ਬਈ।
ਉਹ ਬਾਈ ਉਹਨਾਂ ਦੇ ਨਾ ਕਹੋ।
ਉਧਰ ਨਾ ਜਾ, ਉਧਰ ਨਾ ਜਾ, ਤੂੰ ਨੇੜੇ ਰਹਿ, ਕੰਧ ਦੇ ਨੇੜੇ ਰਹਿ ਤੇ ਚੱਲੀ ਤਾਂ ਇੱਕ ਮਿੰਟ ਚੱਲ ਪੈਂਦੀ, ਬਾਹਰ ਨਿਕਲ ਆਉਂਦਾ ਬੰਦਾ।
ਚੱਲ ਪੈਣੀ, ਚੱਲ
ਹੈ ਚੱਲੂ ਤਾਂ ਸਹੀ।
ਚੋਬਾ ਬੰਦਾ।
ਚੋਬਰ ਪਤਾ ਆ, ਪਰ ਕਿੱਥੇ ਚੋਬਰ ਕੀ ਕਰੂ?
ਹਾਂ, ਇਹ ਤਾਂ ਗੱਲ।
ਇੱਥੇ ਕੋਈ ਜਗ੍ਹਾ ਚੋਬਰ ਨੂੰ ਥਾਂ ਚਾਹੀਦਾ। ਚੱਲੂ ਤਾਂ ਕੋਈ ਗੱਲ ਨਹੀਂ, ਜਿੱਦਾਂ ਕੋਈ ਦੇਖ ਲਓ ਨਾ ਤੇ ਤਾਰੀ ਤੱਕ ਵੀ ਲੱਗੀ ਹੋਊਗੀ ਨਾ, ਫਿਰ ਨਿਕਲੂ ਥੱਲੇ ਜਾ, ਥੱਲੇ ਜਾ ਕੇ ਨਾ। ਹਾਂ, ਕੋਈ ਨਹੀਂ ਦੇਖਿਆ।
ਹਾਂ ਹਾਂ, ਚੱਲੀ ਜਾਂਦੀ।
ਰਸਤੇ ਥੱਲੇ ਕਰ ਲੈ ਤੂੰ ਉੱਪਰ।
ਬਾਈ ਜੇਸੀਬੀ ਵਾਲਾ ਕੋਈ ਨਹੀਂ ਆਇਆ।
ਆਇਆ ਹੀ ਨਹੀਂ ਭਰਾਵਾ। ਅਸੀਂ ਆਣੇ ਐ ਲਾਏ ਲੱਗੀ ਰਹੀ ਕੇਲੀ ਤੇ ਇਹਨਾਂ ਦਾ ਲਾਸ਼ ਦਾ ਕੋਈ ਮਸਲਾ ਹੱਲ ਨਹੀਂ ਹੋਣਾ
ਭੇਜੀ ਨਹੀਂ ਬਾਈ ਯਾਰ ਕਿਸੇ।
ਨਹੀਂ ਹੋਣਾ ਜੀ।
ਹੈ।
ਅਸੀਂ ਤਾਂ ਹੀ ਉੱਥੇ ਲੱਗੀ ਜਾਂਦੇ।
ਕੇਲੀ ਕੁਲੀ ਥੱਲੇ ਵੜ ਗਈ ਤਾਂ ਮੁਸ਼ਕਲ ਹੋ ਜਾਊਗਾ ਕੰਮ।
ਬਈ ਗਲ ਜਾਣੀਆਂ ਨੇ ਥੱਲੇ ਹੀ।
ਹਾਂ,
ਨਹੀਂ ਗਲ
ਲੱਭਣੀ ਲਾਸ਼ ਚੋਂ ਲੱਭਣੀ ਨਹੀਂ ਨਾ
ਲੱਭਣੀ ਨਹੀਂ ਗਈ। ਆ ਥੋੜੀ ਥੋੜੀ ਨਿਕਲ ਜਾਂਦੀ ਤੇ ਭੰਨੀ ਜਾਣੀ ਸੀ ਇਹ।
ਉਦੋਂ ਹੀ ਨਹੀਂ ਆਪਾਂ ਉਹ ਤੋਰੀ ਨਾ।
ਯਾਰ। ਗੇਟ ਫ੍ਰੀ ਆ, ਪਤਾ ਨਹੀਂ ਕਿੱਦਾਂ ਲੱਗੀ ਭੈਣ ਗੇਟ ਫ੍ਰੀ ਦਾ ਉਹ ਉੱਤੋਂ
ਥੋੜਾ ਤਗੜਾ ਆ ਗਿਆ।
ਨਹੀਂ, ਪਹਿਲਾਂ ਨਹੀਂ ਸੀ ਨਾ, ਪਹਿਲਾਂ ਨਹੀਂ।
ਹੈ।
ਪਿੱਛੋਂ ਖੜੀ ਆਈ ਇਹ।
ਪਿੱਛੋਂ ਖੜੀ ਆਈ ਹੈ ਪੂਰੀ ਇਹ ਕੋਈ ਹੈ।
ਅਸੀਂ ਇਹ ਤੋਰੀ ਆ ਜੀ ਉੱਥੇ ਬਾਹਲੀ ਤੋਰੀ, ਅਸੀਂ ਇਹ ਤੋਰੀ ਆ।
ਪਹਿਲੇ ਤਾਂ ਇੱਥੋਂ ਤੁਰੀ ਆ।
ਹਾਂਜੀ,
ਹਾਂ,
15 20।
ਪਿੱਛੋਂ ਤੁਸੀਂ ਤੋਰੀ ਸੀਗੀ?
ਹੂੰ।
ਤੇ ਬਾਈ ਦਾ ਪਿੰਡ ਕਿਹੜਾ?
ਇਹ ਬਾਈ ਦੇ ਪਿੰਡ ਆਲ ਰਾਊਂਡਰ ਹੈ।
ਉਹ ਤਾਂ ਚੱਕ ਦੇ ਵਿੱਚ ਮਾਰ।
ਜਗਰਾਵਾਂ, ਜਗਰਾਵਾਂ ਕੋਲ।
ਹਾਂ,
ਕਿੱਥੇ ਕਿਹਨੂੰ ਮਾਰਨਾ ਪਰਾਂ।
ਇਹ ਬਾਈ ਗੋਤਾਖੋਰ ਹੈ
ਮੈਂ ਦੇਖਿਆ ਉਸੇ ਮਗਰ ਨਹਿਰ ਤੇ ਆਇਆ ਸੀਗਾ ਇੱਕ।
ਹੂੰ ਹੂੰ ਹੂੰ।
ਉਹ ਤਾਂ ਕੀ ਸੀਗਾ, ਬੱਸ ਡਿੱਗੀ ਜੀ ਕਿ ਕੀ ਹੋਇਆ ਸੀ?
ਇਹ। ਸਾਈਡ ਤੇ ਮੜਾ ਮਾਰਾ ਸੁੱਟੀ ਜਾਂਦੇ ਤੇ ਮੈਂ ਤੋੜੀ ਜਾਂਦਾ ਥੋੜਾ ਥੋੜਾ।
ਆਓ ਜੀ ਆਓ। ਆਜੋ ਆਜੋ।
ਆ ਇੱਕ ਸਾਈਡ ਤੁਰ ਗਈ, ਮੁੜ ਕੇ ਤੇ ਇਹਨੇ ਹਿੱਲ ਜਾਣਾ।
ਥੋੜਾ ਪਤਲੀ ਕਰ ਲਈ, ਪਾਣੀ ਚੜੋ ਉੱਪਰ ਜਿਹੜਾ।
ਕੁੜੀ ਨਾ।
ਨਹੀਂ, ਮੂੰਹ ਤੋਂ ਕਰ ਪਤਲੀ ਉੱਪਰ, ਇਹ ਪਾਣੀ ਚੜੇਗਾ। ਹਾਂ, ਇਹ ਜੋ ਕੀਤਾ ਗਿਆ ਨਾ ਚੋਪਾ ਇਹ ਲੱਗਾ ਨਿਕਲੇਗਾ। ਹਾਂ, ਤੂੰ ਇੱਧਰ, ਹਾਂ, ਨਿੱਕੇ ਤੂੰ ਆਇਆ ਥੋੜਾ ਇੱਧਰ।
ਨਹੀਂ ਨਹੀਂ, ਕੁਛ
ਘਬਰਾਣਾ ਨਾ ਕੋਈ ਨਹੀਂ। ਇਹ ਤਾਂ ਬਸ ਅਸੀਂ ਟਰੈਕਟਰ ਖੜਾ ਕਰ ਦਿਓ, ਨਹੀਂ ਸੜਕ ਹੋ ਗਿਆ।
ਮੈਂ ਵੀ ਮਸ਼ੀਨ ਦਾ ਕੀ
ਮਸ਼ੀਨ ਹੈ ਨਹੀਂ ਮਿਲੀ।
ਇਹ ਆਉਣੇ ਨਹੀਂ ਸੀ, ਉਹਦੇ ਟੌਪ ਲਾਈਨ ਹੁੰਦੀ ਤਾਂ ਹੋਊ।
ਬਈ ਉਹ ਜਿਹੜੀ ਮਸ਼ੀਨ ਜੀਸੀਬੀ ਟੁੱਟੀ ਤਾਂ ਬਹੁਤ ਨਹੀਂ ਪਹੁੰਚਣੀ ਤੁਹਾਡੀ। ਇੱਥੇ ਠੱਲਣੀ ਸੋਣੇ ਉੱਤੇ।
ਉਹਦਾ ਨਹੀਂ, ਇਹ ਮਾੜਾ ਮੋਟਾ ਜਗ੍ਹਾ ਬਣਾ ਲੈਂਦਾ, ਮਿੱਟੀ ਪਾ ਲੈਂਦਾ, ਹੋਰ ਕਰ ਲੈਂਦਾ। ਮਿੱਟੀ ਲਾ ਲਓ, ਕੋਈ ਗੱਲ ਨਹੀਂ, ਬੰਦਾ ਆਉਂਦਾ ਨਹੀਂ। ਚੱਲ ਤਾਂ ਮਾੜਾ ਜਿਹਾ ਨਿਕਲ ਗਿਆ। ਆਪਣਾ ਹੀ ਮੋੜਾ ਮਾੜਾ ਕਹਿ ਦੋ ਮੋੜ ਹੈ।
ਮੋੜਾ ਨਹੀਂ ਮੁੱਕਿਆ। ਇਹ ਵੀ ਆਂਢੀ ਲੱਗ ਗਈ ਨਾ ਭੈਣ ਦੀ। ਆਹ ਟੁੱਟੂਗਾ ਤਰੰਬਾ ਵੀ ਵਿੱਚ ਜਾਊਗਾ।
ਇੱਕ ਪੱਤੀ ਦੇ ਇੱਥੋਂ ਦਬਾਓ ਨੂੰ ਮਾਰ ਜਾਣਾ, ਇਹਨੂੰ ਉੱਪਰ ਦਾ ਪਾਣੀ ਥੋੜਾ ਨਾ ਇੱਕ ਵਾਰੀ। ਭਰਾਵਾ ਜੋ ਪਹਿਲਾਂ ਸਾਡੇ ਦੂਜੇ ਮੁਲਾਜ਼ਮ ਇਸ ਤੋਂ ਸੁੱਕਾ ਸੱਪਾ ਕਰਦੇ ਸੀ ਸਾਡੇ ਨਹੀਂ, ਥੱਲੇ ਸੱਪ, ਲਾਸ਼ਾਂ, ਪਸ਼ੂ ਹੁੰਦੇ ਸੀ ਵਿੱਚ ਭਰਾਵਾ, ਮਸੇ ਕੱਢਦੇ ਹੁੰਦੇ।
ਇਹ ਆਪਾਂ ਚਿੱਲੀ ਉਦੋਂ ਕੱਢੀ ਸੀ, ਉਦੋਂ ਵੀ ਆਪਣੇ ਮਹਾਂ ਖੜੀ ਗਈ ਆਪਾਂ ਉੱਪਰ ਤੇ ਪੰਜ ਛੇ ਮਹੀਨੇ ਉਦੋਂ ਕੱਢੀ ਸੀ, ਉਦੋਂ ਪਤਾ ਨਹੀਂ ਹੋਰ ਸੀ ਕਿਤੇ ਹਨਾ ਉਦੋਂ ਹਨਾ ਉਹ ਜਿਹੜੀ ਬਾਹਰ ਸੀ।
ਹਾਂ ਹਾਂ, ਇੱਧਰ ਆ ਜਾਓ ਹੁਣ, ਬੈਠੋ, ਆਪਾਂ ਨਹੀਂ ਹੁਣ ਪਊਗਾ ਪਾਣੀ ਇੱਧਰ ਆ ਜਾਓ।
ਪਊਗਾ ਹਜੇ ਆ, ਹਜੇ ਰਚਾ ਦਾ ਮੋੜਾ ਮਾੜਾ ਆ।
ਇਹਦੇ ਪਰਲੇ ਪਾਸੇ ਪ੍ਰੈਸ ਹੀ ਹੋਈ ਪਈ ਪੂਰੀ।
ਹਾਂ, ਪਤਾ ਵੀ ਚੱਲ ਜਾਂਦਾ ਬੰਦਾ, ਮੈਂ ਜਾ ਕੇ ਪਤਾ ਕਰ ਦੇਖੋ ਰਸਤਾ ਠੀਕ ਬਣਿਆ ਪਾਣੀ ਦਾ ਵੀ।
ਕੋਈ ਮਾੜਾ ਜਿਹਾ ਮੂੰਹ ਦੇਖੋ ਤੁਹਾਨੂੰ।
ਕੋਈ ਨਹੀਂ, ਕੋਈ ਨਹੀਂ।
ਮੋੜਾ ਬੜਾ
ਤਾਂ ਉਹਨੂੰ ਪੈ ਗਏ ਨੇ ਇਹ ਸੇਫਟੀ ਨੂੰ ਰਸਤਾ ਇਹਨੂੰ ਬੰਨ ਲੈਨੇ ਆ ਯਾਰ।
ਹੈ। ਪੈਸਾ ਲਾ ਲਓ।
ਹੁਣ ਸੇਫਟੀ ਉਹ ਤਾਂ ਸਾਨੂੰ ਆ ਵੀ ਉਵੇਂ ਹੀ ਬੰਨੋ।
ਛੋਟਾ ਵੱਡਾ ਕਰੋ, ਵੱਡਾ ਕਰੋ, ਵੱਡਾ ਕਰੋ।
ਇਹ
ਇਹ ਵੱਡਾ ਹੀ ਵੱਡਾ, ਇਹ ਦੇ ਦੇ ਇੱਧਰ।
ਬੰਦ ਕਰ ਦੋ ਜੀ।